ਧੰਨ ਧੰਨ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਹਾੜਾ। ਮੈਂ ਤੇ ਉਸ ਦਰ ਦਾ, ਬਾਬਾ ਦੀਪ ਸਿੰਘ ਦੇ ਦਰ ਦਾ ਨੌਕਰ ਹਾਂ। ਮੈਨੂੰ ਬਹੁਤ ਖੁਸ਼ੀ ਹੈ। ਸਾਡੇ ਅੰਮ੍ਰਿਤਸਰ ਦੇ ਵਿੱਚ ਇੱਕ ਤਿਉਹਾਰ ਹੁੰਦਾ ਅੱਜ ਬਾਬਾ ਦੀਪ ਸਿੰਘ ਦਾ ਦਿਹਾੜਾ ਹੈ। ਲੋਕਾਂ ਦਾ ਘਰਾਂ ਦੇ ਵਿੱਚ, ਹਰ ਘਰ ਦੇ ਵਿੱਚ ਬਾਬਾ ਦੀਪ ਸਿੰਘ ਦਾ ਜਨਮ ਦਿਨ ਮਨਾਇਆ ਜਾਂਦਾ ਹੈ, ਕਿਉਂਕਿ ਬਾਬਾ ਦੀਪ ਸਿੰਘ ਮਹਾਰਾਜ ਦੇ ਘਰੋਂ ਮੈਂ ਜੋ ਮੰਗਿਆ, ਜਿੰਨੀ ਵਾਰੀ ਮੈਂ ਨੱਕ ਰਗੜ ਕੇ ਮੰਗਿਆ, ਮੈਨੂੰ ਉੱਥੋਂ ਹੋਰ ਵੱਧ ਕੇ ਮੈਨੂੰ ਉੱਥੇ ਖੁਸ਼ੀ ਪ੍ਰਾਪਤ ਹੋਈ ਹੈ। ਮੈਨੂੰ ਜੋ ਵੀ ਚੀਜ਼ ਮੰਗੀ, ਮੈਨੂੰ ਲੋੜ ਨਾਲੋਂ ਵੱਧ ਮਿਲੀ ਹੈ। ਜੇ ਅੱਜ ਜੋ ਵੀ ਮੈਂ ਹਾਂ, ਉਸ ਬਾਬਾ ਦੀਪ ਸਿੰਘ ਦੇ ਦਰ ਦਾ ਨੌਕਰ ਹਾਂ। ਬਾਬਾ ਦੀਪ ਸਿੰਘ ਦੇ ਦਰ ਤੇ ਆਸ਼ੀਰਵਾਦ ਲੈ ਕੇ ਹੀ ਤੁਹਾਡੇ ਵਿੱਚ ਅੱਜ ਜੋ ਵੀ ਹਾਂ, ਮੈਂ ਉਹਨਾਂ ਦੇ ਕਰਕੇ ਹੀ ਹਾਂ।
ਠੀਕ ਹੈ।
ਤੇ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਬਾਬਾ ਦੀਪ ਸਿੰਘ ਦੇ ਜਨਮ ਦਿਹਾੜੇ ਦੀਆਂ ਲੱਖ ਲੱਖ ਵਧਾਈਆਂ ਤੇ ਉਹਨਾਂ ਦੀ ਸ਼ਹੀਦੀ ਨੂੰ ਦਿਲੋਂ ਨਮਨ।
ਸਰ, ਹਰ ਜਗ੍ਹਾ ਤੇ ਲੰਗਰ ਵੀ ਲਗਾਏ ਜਾਂਦੇ ਨੇ ਅੱਜ ਦੇ ਮੌਕੇ ਤੇ।
ਅੱਜ ਤਾਂ ਦੱਸਿਆ ਤੇ ਆ, ਹਰ ਸ਼ਹਿਰ ਦੇ ਵਿੱਚ ਪੰਜਾਬ, ਖਾਸ ਕਰਕੇ ਅੰਮ੍ਰਿਤਸਰ ਬਾਬਾ ਦੀਪ ਸਿੰਘ ਦਾ, ਤੁਸੀਂ ਦੇਖੋ ਜਿੱਥੇ ਬਾਬਾ ਦੀਪ ਸਿੰਘ ਦਾ ਜਨਮ ਸਥਾਨ ਹੈ, ਕੋਵਿਡ ਸਾਹਿਬ ਤੋਂ ਲੈ ਕੇ ਸ਼ਹੀਦਾਂ ਸਾਹਿਬ ਤੱਕ ਤੁਸੀਂ ਦੇਖੋ, ਐਸਾ ਕੋਈ ਪਿੰਡ ਨਹੀਂ ਹੋਣਾ, ਐਸਾ ਕੋਈ ਘਰ ਨਹੀਂ ਹੋਣਾ ਜਿੱਥੇ ਬਾਬਾ ਦੀਪ ਸਿੰਘ ਦਾ ਦਿਹਾੜਾ ਨਾ ਮਨਾਇਆ ਜਾਵੇ।
ਠੀਕ ਠੀਕ ਹੈ।
ਆਇਆ ਵਾ ਸਾਰੇ ਦੇਸ਼ ਵਾਸੀਆਂ ਨੂੰ ਮੈਂ ਬਹੁਤ ਬਹੁਤ ਵਧਾਈ ਦਿੰਦਾ। ਇਹ ਸਾਡਾ ਅੱਜ ਸੰਵਿਧਾਨ ਲਾਗੂ ਹੋਇਆ ਸੀ ਤੇ ਇਸ ਦੇ ਲਈ ਸਾਨੂੰ ਅੱਜ ਸਾਰਿਆਂ ਨੂੰ ਘਰ ਘਰ ਆਪਣੀ ਖੁਸ਼ੀ ਮਨਾਉਣੀ ਚਾਹੀਦੀ ਹੈ ਤਿਉਹਾਰ ਦੇ ਤਰ੍ਹਾਂ। ਉਤੋਂ ਅੱਜ ਬਾਬਾ ਦੀਪ ਸਿੰਘ ਦਾ ਦਿਹਾੜਾ ਹੈ ਛੱਬੀ ਜਨਵਰੀ ਦੀ। ਬਾਬਾ ਦੀਪ ਸਿੰਘ ਦਿਹਾੜੇ ਦਾ ਵੀ ਸਾਰੇ ਪੰਜਾਬ ਵਾਸੀਆਂ ਨੂੰ, ਦੇਸ਼ ਵਾਸੀਆਂ ਨੂੰ ਮੈਂ ਬਹੁਤ ਬਹੁਤ ਮੁਬਾਰਕਾਂ ਕਰਦਾ, ਨਮਨ ਕਰਦਾ, ਉਹਨਾਂ ਦੀ ਸ਼ਹੀਦੀ ਨੂੰ ਪ੍ਰਣਾਮ ਕਰਦਾ।
ਭਰੋਸਾ ਯੂਥ ਤੁਹਾਨੂੰ ਕਾਫੀ ਫੋਲੋ ਕਰਦਾ, ਨਸ਼ੇ 'ਚ ਜਾ ਰਿਹਾ ਯੂਥ ਨੂੰ ਕੀ ਸੰਦੇਸ਼ ਦੇਣਾ ਚਾਹੋਗੇ ਅੱਜ ਦੇ ਮੌਕੇ 'ਚ?
ਦੇਖੋ, ਅੱਜ ਬਹੁਤ ਵੱਡਾ ਦਿਨ ਹੈ, ਠੀਕ ਹੈ। ਅੱਜ ਯੂਥ ਨੂੰ ਸਪੋਰਟਸ ਜੁਆਇਨ ਕਰਨੀ ਚਾਹੀਦੀ ਹੈ। ਸਪੋਰਟਸ ਜੁਆਇਨ ਕਰਕੇ, ਕਿਉਂਕਿ ਉਹਨਾਂ ਦਾ ਜਿਹੜਾ ਐਨਰਜੀ ਹੈ ਜਿਹੜੀ ਸਪੋਰਟਸ 'ਤੇ ਲੱਗ ਸਕੇ ਤੇ ਉਹਦੇ ਨਾਲ ਉਹ ਹਰ ਪਾਸਿਓਂ ਨਸ਼ੇ ਤੋਂ ਮੁਕਤ ਰਹਿਣਗੇ, ਕਿਉਂਕਿ ਸਾਰੀ ਐਨਰਜੀ ਹੀ ਸਪੋਰਟਸ 'ਚ ਲੱਗ ਜਾਏਗੀ ਉਹਨਾਂ ਦੀ ਤੇ ਧਿਆਨ ਵੀ ਇੱਧਰ ਉੱਧਰ ਸੰਗਤ ਵੱਲ ਨਹੀਂ ਜਾਏਗਾ। ਚੰਗੀ ਸੰਗਤ ਰੱਖੋ, ਮਹਾਰਾਜ ਵੱਲ ਲੱਗ ਕੇ ਰਹੋ, ਸਪੋਰਟਸ ਜੁਆਇਨ ਰੱਖੋ, ਆਪਣੇ ਆਪ ਤੁਹਾਡਾ ਧਿਆਨ ਰਹੇਗਾ ਤੇ ਪੰਜਾਬ ਸਾਡਾ ਨਸ਼ਾ ਮੁਕਤ ਰਹੇਗਾ।
ਸਰ, ਇਹ ਸੰਵਿਧਾਨ ਲਾਗੂ ਹੋਇਆ ਸੀਗਾ, ਤੁਸੀਂ ਇੱਕ ਅਹ, ਨੁਮਾਇੰਦੇ ਹੈਗੇ ਹੋ, ਕੀ ਕਹਿਣਾ ਚਾਹੋਗੇ ਅੱਜ ਦੇ ਆਮ ਆਦਮੀ ਪਾਰਟੀ ਵੱਲੋਂ?
ਦੇਖੋ, ਆਮ ਆਦਮੀ ਪਾਰਟੀ ਲੋਕਾਂ ਦੀ ਸੇਵਾ ਦੇ ਵਿੱਚ ਲੱਗੀ ਹੋਈ ਹੈ ਤੇ ਅਸੀਂ ਅੱਜ ਵੀ ਜਿਵੇਂ ਛੱਬੀ ਜਨਵਰੀ ਦਾ ਗਾਂਧੀ ਗਰਾਊਂਡ ਵਿਖੇ ਰਸਮ ਅਦਾ ਹੋਈ ਸੀ, ਸਾਡੇ ਮਿਨਿਸਟਰ ਸੋਂਦ ਜੀ ਆਏ ਸੀ ਤੇ ਆਪਣਾ ਇੱਥੇ ਵੀ ਸਾਡੇ ਨਾਰਥ ਹਲਕੇ ਦੇ ਵਿੱਚ ਬੜਾ ਭਰਾਵਾਂ ਨੇ ਇੱਕ ਪ੍ਰੋਗਰਾਮ ਰੱਖਿਆ ਸੀ, ਜਿੱਥੇ ਆਉਣ ਦਾ ਮੈਨੂੰ ਮੌਕਾ ਮਿਲਿਆ। ਸਾਰਿਆਂ ਨੂੰ ਮਿਲ ਕੇ ਮੈਨੂੰ ਬੜਾ ਅੱਛਾ ਲੱਗਾ ਕਿ ਦੇਖੋ ਹਰ ਬੰਦੇ ਦੇ ਅੰਦਰ ਮਨ 'ਚ ਉਤਸ਼ਾਹ ਹੈ ਕਿ ਇਹ ਰਸਮ ਅਦਾ ਕਰਨ ਦਾ।
ਨੂੰ ਅਸੀਂ ਚੈਨੀ ਚੌਂਕ ਵਿਖੇ ਝੰਡਾ ਲਹਿਰਾਇਆ ਵਾ ਸਾਰੀ ਟੀਮ ਨਾਲ। ਹਾਊਸਿੰਗ ਬੋਰਡ ਦੇ ਵਾ- ਵਾਸੀਆਂ ਨੇ ਬੜਾ ਵਧੀਆ ਪ੍ਰੋਗਰਾਮ ਰੱਖਿਆ ਵਾ ਤੇ ਇਹ ਬਹੁਤ ਸੋਹਣਾ ਮੈਸੇਜ ਹੈ ਇਲਾਕੇ ਨਿਵਾਸੀਆਂ ਨੂੰ ਕਿ ਇਸ ਦਿਨ ਕਿਉਂ ਛੱਬੀ ਅ, ਜਨਵਰੀ ਮਨਾਇਆ ਜਾਂਦਾ।
ਬਹੁਤ ਬਹੁਤ ਵਧਾਈ ਦਿੰਦਾ ਮੈਂ ਸਾਰੇ ਪੰਜਾਬ ਵਾਸੀਆਂ ਨੂੰ।
ਇਹ ਉੱਨੀ ਸੌ ਪੰਜਾਹ ਦੇ ਵਿੱਚ ਇਹ ਸੰਵਿਧਾਨ ਲਾਗੂ ਹੋਇਆ ਸੀ। ਇਹਦੇ ਵਿੱਚ ਦੱਸਦਾ ਵਾ ਕੱਲੇ ਕੱਲੇ ਇਨਸਾਨ ਨੂੰ, ਬੱਚਿਆਂ ਨੂੰ ਕਿ ਤੁਹਾਡਾ ਕੀ- ਕੀ ਰਾਈਟ ਟੂ ਕਨਸਟੀਟਿਊਸ਼ਨ ਹੈਗਾ ਤੁਹਾਡਾ, ਕੀ ਤੁਹਾਡੇ ਹੱਕ ਹੈਗੇ ਆ, ਹੱਕਾਂ ਲਈ ਕਿੱਦਾਂ ਖਲੋਣਾ ਵਾ। ਸੋ ਇਹ ਬਹੁਤ ਵੱਡਾ ਤੋਹਫਾ ਵਾ ਸਾਡੇ ਦੇਸ਼ ਵਾਸਤੇ। ਸੋ ਮੈਂ ਚਾਹੁੰਦਾ ਤੁਹਾਡੇ ਮੀਡੀਆ ਥਰੂ ਪਤਾ ਲੱਗੇ ਕਿ ਇਹ ਛੱਬੀ ਦ- ਅ, ਜਨਵਰੀ ਨੂੰ ਕੀ ਕੀ ਮਹੱਤਵ ਹੈਗਾ ਵਾ। ਤੇ ਉਤੋਂ ਅੱਜ ਬਾਬਾ ਦੀਪ ਸਿੰਘ ਜੀ ਅਮਰ ਸ਼ਹੀਦ ਜੀ ਦਾ ਜਨਮ ਦਿਹਾੜਾ ਵਾ, ਸੋ ਸਮੂਹ ਸੰਗਤ ਨੂੰ ਮੈਂ ਅ, ਲੱਖ ਲੱਖ ਵਧਾਈ ਦਿੰਦਾ ਵਾ।